ਦੋਸਤੋ, ਇੱਕ ਸੌ ਅਠਾਹਠ ਅੱਖਰਾਂ ਨਾਲ ਬਣਾਇਆ ਇਸ ਦੇਸ਼ ਦੀ ਰਾਜਧਾਨੀ ਦਾ ਹੈ ਨਾਂ ਦੁਨੀਆ ਦਾ ਸਭ ਤੋਂ ਲੰਬਾ ਨਾਮ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਦੁਨੀਆ ਵਿੱਚ ਕਈ ਅਜਿਹੇ ਦੇਸ਼ ਹਨ ਜੋ ਵੱਖ-ਵੱਖ ਕਾਰਨਾਂ ਕਰਕੇ ਜਾਣੇ ਜਾਂਦੇ ਹਨ।
अरे कहना क्या चाहते?
ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੇਸ਼ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੀ ਰਾਜਧਾਨੀ ਦਾ ਨਾਮ ਦੁਨੀਆ ਦਾ ਸਭ ਤੋਂ ਲੰਬਾ ਨਾਮ ਹੈ। ਇਸ ਰਾਜਧਾਨੀ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਸਭ ਤੋਂ ਲੰਬੇ ਨਾਮ ਵਜੋਂ ਦਰਜ ਹੈ। ਕੁਝ ਸ਼ਹਿਰਾਂ ਦੇ ਨਾਮ ਸੁਣਨ ਤੋਂ ਬਾਅਦ ਲੋਕਾਂ ਨੂੰ ਗੂਗਲ 'ਤੇ ਉਹਨਾਂ ਦਾ ਉਚਾਰਨ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਉਹਨਾਂ ਨੂੰ ਸਹੀ ਨਾਮ ਚੁਣਨ ਦੇ ਯੋਗ ਹੁੰਦੇ ਹਨ।
अबे जल्दी बोल।
ਦੋਸਤੋ, ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦਾ ਵੀ ਇੱਕ ਅਜਿਹਾ ਹੀ ਨਾਂ ਹੈ। ਇਹ ਨਾਂ ਸੁਣ ਕੇ ਤੁਸੀਂ ਕਹੋਗੇ ਕਿ ਇਹ ਤਾਂ ਬਹੁਤ ਹੀ ਸਧਾਰਨ ਨਾਮ ਹੈ, ਪਰ ਅਸਲ ਵਿੱਚ ਬੈਂਕਾਕ ਦਾ ਅਸਲੀ ਨਾਮ ਸਭ ਤੋਂ ਲੰਬਾ ਨਾਮ ਹੈ। ਇਹ ਸ਼ਹਿਰ ਭਾਰਤੀਆਂ ਲਈ ਕਾਫੀ ਮਸ਼ਹੂਰ ਹੈ ਅਤੇ ਉਹ ਅਕਸਰ ਇੱਥੇ ਆਉਂਦੇ ਜਾਂਦੇ ਰਹਿੰਦੇ ਹਨ। ਦੋਸਤੋ, ਗਿਨੀਜ਼ ਵਰਲਡ ਰਿਕਾਰਡ ਦੇ ਅਨੁਸਾਰ ਦੁਨੀਆ ਵਿੱਚ ਸਭ ਤੋਂ ਲੰਬਾ ਨਾਮ ਵਾਲਾ ਸ਼ਹਿਰ ਬੈਂਕਾਕ ਹੈ।
हम मालूम है तेरे बाप को मत सिखा।
ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਸ਼ਹਿਰ ਦਾ ਨਾਮ ਇੱਕ ਸੌ ਅਠਾਹਠ ਸ਼ਬਦਾਂ ਦਾ ਬਣਾਇਆ ਗਿਆ ਹੈ। ਗਿਨੀਜ਼ ਵਰਲਡ ਰਿਕਾਰਡ ਦੇ ਅਨੁਸਾਰ ਦੁਨੀਆ ਵਿੱਚ ਸਭ ਤੋਂ ਲੰਬੇ ਨਾਮ ਵਾਲਾ ਸ਼ਹਿਰ ਬੈਂਕਾਕ ਹੈ। ਇਸ ਦਾ ਅਸਲੀ ਨਾਂ ਤੁਹਾਨੂੰ ਸਕਰੀਨ ਉੱਪਰ ਦਿਖ ਰਿਹਾ ਹੋਵੇਗਾ,
नहीं।
ਜਿਸ ਨੂੰ ਮੈਂ ਬੋਲ ਕੇ ਨਹੀਂ ਦੱਸ ਸਕਦਾ। ਦੋਸਤੋ, ਇੰਨਾ ਲੰਬਾ ਨਾਂ ਸੁਣ ਕੇ ਤੁਸੀਂ ਸੋਚਦੇ ਹੋਵੋਗੇ ਕਿ ਇਸ ਦਾ ਮਤਲਬ ਕੀ ਹੈ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਸ਼ਹਿਰ ਦੇ ਨਾਮ ਦਾ ਕੀ ਮਤਲਬ ਹੈ।
रुको जरा, सबर करो।
ਮਨੀ ਕੰਟਰੋਲ ਰਿਪੋਰਟ ਦੇ ਅਨੁਸਾਰ ਇਹ ਪੂਰੇ ਨਾਮ ਦਾ ਅਰਥ ਹੈ ਪਰੀਆਂ ਦਾ ਸ਼ਹਿਰ, ਅਮਰਾਂ ਦਾ ਮਹਾਨ ਸ਼ਹਿਰ, ਨਵਰਤਨਾਂ ਦਾ ਸ਼ਹਿਰ, ਰਾਜਿਆਂ ਦਾ ਸਿੰਘਾਸਨ, ਸ਼ਾਹੀ ਮਹਿਲ ਦਾ ਸ਼ਹਿਰ, ਦੇਵਤਿਆਂ ਦੇ ਅਵਤਾਰਾਂ ਦਾ ਸ਼ਹਿਰ, ਵਿਸ਼ਵਕਰਮ ਦੁਆਰਾ ਬਣਾਇਆ ਗਿਆ ਹੈ। ਇਹ ਸ਼ਹਿਰ ਇੰਦਰ ਦੇ ਹੁਕਮ 'ਤੇ ਵਸਾਇਆ ਗਿਆ ਸੀ। ਇੰਨਾ ਲੰਬਾ ਨਾਮ ਪੜ੍ਹਨ ਲਈ ਤੁਹਾਨੂੰ ਗੂਗਲ ਦੀ ਮਦਦ ਲੈਣੀ ਪਵੇਗੀ।
ਖਤਮ, bye bye, tata, good bye, ਗਿਆ।